ਆਦਮੀਅਤ ਦੇ ਅੰਦਰ ਘਮਾਸਾਨ ਵਧਦਾ ਜਾ ਰਿਹਾ। ਆਦਮੀਅਤ ਦੇ ਅੰਦਰ ਘਮਸਾਨ ਵਧਦਾ ਜਾ ਰਿਹਾ। ਮੌਤ ਸਸਤੀ ਹੋ ਗਈ, ਸ਼ਮਸ਼ਾਨ ਵਧਦਾ ਜਾ ਰਿਹਾ। ਆਦਮੀਅਤ ਦੇ ਅੰਦਰ ਘਮਾਸਾਨ ਵਧਦਾ ਜਾ ਰਿਹਾ। ਮੌਤ ਸਸਤੀ ਹੋ ਗਈ, ਸ਼ਮਸ਼ਾਨ ਵਧਦਾ ਜਾ ਰਿਹਾ। ਮਿਹਨਤਕਸ਼ ਮਜ਼ਦੂਰ ਫਿਕਰਾਂ ਦੇ ਵਿੱਚ ਗਿੱਠਾ ਹੋ ਗਿਆ। ਮਿਹਨਤਕਸ਼ ਮਜ਼ਦੂਰ ਫਿਕਰਾਂ ਦੇ ਵਿੱਚ ਗਿੱਠਾ ਹੋ ਗਿਆ ਤੇ ਅਮਰਵੇਲ ਵਾਂਗਰਾਂ ਬੇਈਮਾਨ ਵਧਦਾ ਜਾ ਰਿਹਾ। ਮਾਰੇ ਡਰ ਦੇ ਰੱਬ ਵੀ ਦੁਨੀਆ ਤੋਂ ਤੋਬਾ ਕਰ ਗਿਆ। ਮਾਰੇ ਡਰ ਦੇ ਰੱਬ ਵੀ ਦੁਨੀਆ ਤੋਂ ਤੋਬਾ ਕਰ ਗਿਆ। ਧਰਮ ਲੱਗਾ ਨੁੱਕਰੇ, ਸ਼ੈਤਾਨ ਵਧਦਾ ਜਾ ਰਿਹਾ। ਤੇ ਅੱਖਾਂ ਵਾਲਿਆਂ ਨੂੰ ਦੁਨੀਆ ਗਰਕ ਹੁੰਦੀ ਦਿਸ ਰਹੀ, ਤਾਂਹੀਓ ਜੰਗਲ ਘਟ ਰਿਹਾ, ਇਨਸਾਨ ਵਧਦਾ ਜਾ ਰਿਹਾ। ਅੱਖਾਂ ਵਾਲਿਆਂ ਨੂੰ ਦੁਨੀਆ ਗਰਕ ਹੁੰਦੀ ਦਿਸ ਰਹੀ, ਤਾਂਹੀਓ ਜੰਗਲ ਘਟ ਰਿਹਾ ਤੇ ਇਨਸਾਨ ਵਧਦਾ ਜਾ ਰਿਹਾ।